ਤਸਵੀਰ ਨੂੰ ਧਿਆਨ ਦੇ ਨਾਲ ਦੇਖਿਓ, ਇਹ ਤਸਵੀਰ ਪੰਜਾਬ ਦੇ ਸੋ ਕਾਲਡ ਸਮਾਰਟ ਸਿਟੀ ਦੀ ਹੈ ਔਰ ਇਹ ਸਮਾਰਟ ਇੰਨਾ ਕੁ ਹੈ ਕਿ ਉਹ ਬੱਚਾ ਖੇਡਦਾ ਆ ਤੇ ਉਹਦੇ ਅੰਦਰ ਜਿਹੜਾ ਸੀਵਰੇਜ ਵਾਲੀ ਲਾਈਨ ਹੈ, ਉਹ ਦੇਖੋ ਐਵੇਂ ਇਦਾਂ ਹੀ ਖੁੱਲੀ ਛੱਡੀ ਹੋਈ ਆ ਤੇ ਉਸ ਨੂੰ ਇਦਾਂ ਹੀ ਛੱਡ ਦਿੱਤਾ। ਫਿਲਹਾਲ ਆ ਸਿੰਘ ਸਾਹਿਬ ਨਾ ਆਉਂਦੇ ਤਾਂ ਮੈਂ ਕਿਹਾ ਇਹ ਮੁੰਡਾ ਜਿਹੜਾ ਸੀਗਾ ਵਿਚਾਰਾ ਕਿੰਨਾ ਅੰਦਰ ਬਿਲਕਦਾ ਰਹਿਣਾ ਸੀਗਾ। ਕਿੰਨੀ ਮਾੜੀ ਤਸਵੀਰ ਹੈ ਔਰ ਕਿ ਇਹ ਤਸਵੀਰ ਦੇਖੋ ਕਿਸੇ ਦੇ ਸੀਸੀਟੀਵੀ ਕੈਮਰੇ ਤੋਂ ਲਈ ਹੋਈ ਹੈ ਔਰ ਇਲਾਕਾ ਵੀ ਚੰਗਾ ਲੱਗਦਾ ਹੈ, ਬੱਚਾ ਖੇਲਦਾ ਆ। ਬੱਚਿਆਂ ਨੂੰ ਨਹੀਂ ਨਾ ਪਤਾ ਵੀ ਜਿਹੜਾ ਉੱਥੇ ਬੜੇ ਮਹਾਨ ਇੰਜੀਨੀਅਰ ਜਾਂ ਉੱਥੇ ਬੜੇ ਵਧੀਆ ਲੋਕ ਨੇ, ਉਹਨਾਂ ਨੇ ਇਸ ਸੀਵਰੇਜ ਦਾ ਢੱਕਣ ਖੁੱਲਾ ਛੱਡਿਆ ਹੋਇਆ ਆ। ਫਿਲਹਾਲ ਇਹ ludhiana ਜਿਹੜਾ ਕਿ ਸਮਾਰਟ ਸਿਟੀ ਆ, ਉਹਦੀ ਤਸਵੀਰ ਹੈ। ਤੁਸੀਂ ਦੇਖੋ ਵੀ ਰਸਤੇ ਤੇ ਚੱਲਦਾ ਪਿਆ ਉਹ ਸੀਵਰ 'ਚ ਡਿੱਗ ਜਾਂਦਾ ਆ। ਗਾਜ਼ੀ ਜਾਗੀਰ ਜਗੀਰਪੁਰ ਰੋਡ ਆ ਜਿਹੜਾ, ਗੋਲਡਨ ਐਵੇਨਿਊ ਕਲੋਨੀ ਹੈ ਔਰ ਉੱਥੇ ਦੀ ਇਹ ਤਸਵੀਰ ਹੈ। ਔਰ ਇਹ ਬੱਚਾ ਤਕਰੀਬਨ ਦਸ ਸਾਲਾਂ ਦਾ ਦੱਸਿਆ ਜਾ ਰਿਹਾ, ਜਿਹੜਾ ਕਿ ਵਿੱਚ ਡਿੱਗਦਾ ਹੈ, ਫਿਰ ਰੋਂਦਾ ਆ, ਚੀਕਾਂ ਮਾਰਦਾ ਆ ਤੇ ਇੰਨੀ ਦੇਰ ਨੂੰ ਜਿਹੜਾ ਉੱਥੋਂ ਸਿੰਘ ਸਾਹਿਬ ਲੰਘਦੇ ਨੇ, ਉਹਨਾਂ ਨੇ ਉੱਥੇ ਬੱਚਾ ਵੇਖਿਆ। ਹਾਲਾਂਕਿ ਕਈ ਵਾਰ ਇਦਾਂ ਦਾ ਹੁੰਦਾ ਵੀ ਉੱਥੇ ਗੈਸਾਂ ਇੰਨੀਆਂ ਹੁੰਦੀਆਂ ਤੇ ਬੱਚੇ ਦਾ ਬਹੁਤ ਨੁਕਸਾਨ ਹੋ ਜਾਂਦਾ ਆ। ਸੋ ਬਚਾਅ ਕਰਨਾ ਚਲੋ ਇੱਕ ਥਾਂ ਤੇ ਜ਼ਰੂਰੀ ਹੈ ਕਿ ਬੱਚਿਆਂ ਦਾ ਬਚਾਅ ਕਰੋ, ਧਿਆਨ ਰੱਖੋ, ਪਰ ਸਵਾਲ ਇਹ ਹੈ ਵੀ ਅਸੀਂ ਸਮਾਰਟ ਸ਼ਹਿਰ ਉਹਨੂੰ ਬਣਾ ਰਹੇ ਹਾਂ, ਅਸੀਂ ਦੁਨੀਆ ਦੇ ਉੱਤੇ ਕਹਿਣ ਦੇ ਵੀ ਅਸੀਂ ਇਦਾਂ ਲੈ ਕੇ ਜਾਣਾ ਹੈ ਇਸ ਨੂੰ, ਅਸੀਂ ਪਰ ਇਦਾਂ ਦੇ ਸ਼ਹਿਰਾਂ 'ਚ ਰਹਿ ਰਹੇ ਹਾਂ ਜਿੱਥੇ ਸਾਡੇ ਬੱਚੇ ਵੀ ਸੁਰੱਖਿਅਤ ਨਹੀਂ ਹੈਗੇ। ਇਹ ਵੀ ਇੱਕ ਵੱਡਾ ਸਵਾਲ ਖੜਾ ਹੁੰਦਾ ਆ। ਲੁਧਿਆਣੇ ਦੀ ਇਹ ਤਸਵੀਰ ਹੈ ਔਰ ਜਗੀਰਪੁਰ ਰੋਡ ਦੇ ਲਾਗੇ ਇੱਕ ਗੋਲਡਨ ਐਵੇਨਿਊ ਕਲੋਨੀ ਹੈ, ਉਹਦੀ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੀ ਹੈ। ਦਸ ਸਾਲਾਂ ਦਾ ਬੱਚਾ ਆ ਔਰ ਇਹ ਬੱਚਾ ਕਾਫੀ ਦੇਰ ਅੰਦਰ ਰਿਹਾ ਤੇ ਫਿਰ ਰੋਂਦਾ ਰਿਹਾ, ਜਦੋਂ ਚੀਕਾਂ ਚੂਕਾਂ ਮਾਰੀਆਂ ਤੇ ਫਿਰ ਲਾਗੇ ਖੜੇ ਜਿਹੜੇ ਲੋਕ ਨੇ ਉਹ ਆਏ ਤੇ ਉਹਨਾਂ ਨੇ ਇਸ ਨੂੰ ਬਾਹਰ ਕੱਢਿਆ। ਮੈਨ ਹੋਲ ਦੇ ਵਿੱਚ ਸੀਗਾ ਕਿ ਯਾਰ ਗੈਸ ਗੈਸ ਇਦਾਂ ਦੀ ਹੁੰਦੀ ਕਿ ਬੱਚਾ ਅੰਦਰ ਜਾਂਦਾ ਹੀ ਬੇਹੋਸ਼ ਹੋ ਜਾਂਦਾ ਹੈ। ਸੋ ਤਸਵੀਰ ਇਹ ਆ, ਹਾਲਾਂਕਿ ਖੁਦਾ ਨਾ ਖਾਸਤਾ ਜੇ ਕੋਈ ਵੱਡਾ ਨੁਕਸਾਨ ਹੋ ਜਾਂਦਾ ਤੇ ਜ਼ਿੰਮੇਵਾਰ ਕੌਣ ਸੀ ਇਹਦੇ ਲਈ? ਕੋਈ ਜ਼ਿੰਮੇਵਾਰ ਨਹੀਂ। ਮਾਪਿਆਂ ਦੇ ਲਈ ਤਾਂ ਸ਼ਾਇਦ ਇਹ ਸਾਰੀ ਉਮਰ ਦਾ ਜਿਹੜਾ ਹੈ ਇੱਕ ਤਰੀਕੇ ਦੇ ਨਾਲ ਰੋਣਾ ਰਹਿ ਜਾਣਾ ਸੀਗਾ। ਸੋ ਇਹ ਤਸਵੀਰ ਜਿਹੜੀ ਹੈ ਤੁਸੀਂ ਦੇਖੋ ਵੀ ਗਟਰ ਖੁੱਲਾ ਕਿਉਂ ਛੱਡਿਆ ਗਿਆ, ਜੇ ਛੱਡਿਆ ਗਿਆ ਤੇ ਆਸੇ-ਪਾਸੇ ਪੈਰੀਫੇਰੀ ਕਿਉਂ ਨਹੀਂ ਬਣਾਈ ਗਈ, ਰੈੱਡ ਲਾਈਨ ਕਿਉਂ ਨਹੀਂ ਬਣਾਈ ਗਈ? ਔਰ ਇਹ ਇਦਾਂ ਦੀ ਅਣਗਹਿਲੀਆਂ, ਛੋਟੀਆਂ-ਛੋਟੀਆਂ ਅਣਗਹਿਲੀਆਂ ਕਈ ਵਾਰੀ ਬਹੁਤ ਵੱਡੇ ਜਿਹੜੇ ਆ ਨੁਕਸਾਨ ਕਰ ਦਿੰਦੀਆਂ ਨੇ। ਫਿਲਹਾਲ ਜਿਹੜਾ ਉੱਥੋਂ ਦਾ ਗਵਾਂਢੀ ਆ, ਉਹ ਦੇਖੋ ਸਿੰਘ ਜਿਹੜੇ ਆ ਉਹਨਾਂ ਨੇ ਹੱਥ ਪਾ ਕੇ ਉਸ ਬੱਚੇ ਨੂੰ ਬਾਹਰ ਕੱਢਿਆ ਆ। ਔਰ ਕਈ ਵਾਰ ਤੇ ਬੱਚਾ ਅੰਦਰ ਦੀ ਅੰਦਰ, ਕਿਉਂਕਿ ਪਾਣੀ ਦਾ ਫਲੋ ਜ਼ਿਆਦਾ ਹੋਵੇ ਤਾਂ ਉਹ ਅੰਦਰ ਦੀ ਅੰਦਰ ਤੁਰਿਆ ਜਾਂਦਾ ਹੈ, ਉਦੋਂ ਕੌਣ ਜਿਹੜਾ ਆ ਬੱਚੇ ਦਾ ਜ਼ਿੰਮੇਵਾਰ ਹੋਏਗਾ? ਸੋ ਫਿਲਹਾਲ ਇਹ ਤਸਵੀਰ ਦੇਖ ਕੇ ਇੱਕ ਇੱਕ ਬੰਨੇ ਤੋਂ ਸਕੂਨ ਹੈ ਵੀ ਚਲੋ ਉਹ ਤੰਦਰੁਸਤ ਤੇ ਸਹੀ ਸਲਾਮਤ ਬਾਹਰ ਕੱਢ ਲਿਆ ਗਿਆ, ਪਰ ਦੂਸਰੇ ਬੰਨੇ ਤਾਂ ਇਹ ਵੀ ਆਉਂਦਾ ਹੈ ਵੀ ਸਮਾਰਟ ਸਿਟੀਆਂ ਜਾਂ ਫਿਰ ਸਾਨੂੰ ਸਿਵਿਕ ਜਿਹੜੀਆਂ ਚੀਜ਼ਾਂ ਨੇ ਉਹ ਅਜੇ ਤੱਕ ਨਹੀਂ ਪਤਾ ਵੀ ਜੇ ਗਟਰ ਖੁੱਲਾ ਛੱਡਿਆ ਤੇ ਆਸੇ-ਪਾਸੇ ਰੈੱਡ ਲਾਈਨ ਜਾਂ ਕੁਝ ਇੱਦਾਂ ਦਾ ਲਾਉਣਾ ਆ ਤਾਂ ਜੋ ਲੋਕਾਂ ਨੂੰ ਪਤਾ ਲੱਗਦਾ ਸਕੇ ਕਿ ਯਾਰ ਬੱਚਿਆਂ ਨੂੰ ਤਾਂ ਵਿਚਾਰਿਆਂ ਨੂੰ ਨਹੀਂ ਪਤਾ, ਕਿਉਂਕਿ ਲਾਗੇ ਪਾਰਕ ਹੈ, ਬੱਚੇ ਤਾਂ ਪਾਰਕ 'ਚ ਝੂਟੇ ਲੈਣ ਆਉਣਗੇ, ਖੇਲਣ ਆਉਣਗੇ, ਤਾਂ ਪਿੱਛੇ ਉਹ ਬੱਚਿਆਂ ਨੂੰ ਦੇਖਣ ਡਿਆ ਜਿੱਥੇ ਬੱਚੇ ਝੂਟੇ ਲੈਣ ਡੇ ਆ। ਸੋ ਇਹ ਬੜਾ ਨੁਕਸਾਨ ਕਰ ਸਕਦੇ ਆ। ਫਿਲਹਾਲ ਜਿਹੜੇ ਹੁਣ ਉੱਥੇ ਦੇ ਐਮਐਲਏ ਆ, ਉਹ ਕਹਿੰਦੇ ਵੀ ਸਖਤ ਕਾਰਵਾਈ ਕੀਤੀ ਜਾਊਗੀ, ਪਰ ਇਹ ਦੇਖਣਾ ਹੋਵੇਗਾ ਵੀ ਸਖਤ ਕਾਰਵਾਈ ਕੀ ਹੁੰਦੀ ਆ ਜਾਂ ਹੁੰਦੀ ਆ ਕਿ ਨਹੀਂ ਹੁੰਦੀ, ਕਿਉਂਕਿ ਹੁਣ ਬੱਚਾ ਸਹੀ ਸਲਾਮਤ ਹੈ ਤੇ ਇਹਨਾਂ ਨੇ ਸ਼ਾਇਦ ਇਦਾਂ ਹੀ ਛੱਡ ਦੇਣਾ। ਬਹੁਤ ਵਾਰ ਇਦਾਂ ਦੀਆਂ ਚੀਜ਼ਾਂ ਹੋ ਜਾਂਦੀਆਂ ਨੇ, ਪਰ ਇਹ ਤਸਵੀਰ ਦੇਖ ਕੇ ਤੁਹਾਨੂੰ ਵੀ ਆਪਣੇ ਆਪ ਦੇ ਵਿੱਚ ਸਵਾਲ ਪੈਦਾ ਹੁੰਦਾ ਵੀ ਇਹ ਕਿਉਂ ਤੇ ਕਿਸ ਤਰੀਕੇ ਨਾਲ ਹੋਇਆ।